ਨਗਰ ਨਿਗਮ ਚੋਣਾਂ ਨੂੰ ਲੈ ਕੇ ਜਿੱਥੇ ਫਗਵਾੜਾ ਵਾਸੀਆਂ ਦੇ ਵਿੱਚ ਉਤਸ਼ਾਹ ਸੀ, ਅੱਜ ਜਿਹੜੀ ਆ ਨਗਰ ਨਿਗਮ ਦੀ ਚੋਣ ਕੰਪਲੀਟ ਹੋਣ ਤੋਂ ਬਾਅਦ ਕਾਂਗਰਸ ਦਾ ਮੈਂਡੇਟ ਜਿਹੜਾ ਕਿ ਉਹ ਬਣਦਾ ਨਜ਼ਰ ਆਇਆ ਹੈ ਔਰ ਉਹ ਜਿੰਨੇ ਵੀ ਨਵੇਂ Councillor ਜਿੱਤੇ ਨੇ, ਉਹ ਅੱਜ ਸਰਦਾਰ ਬਲਵਿੰਦਰ ਸਿੰਘ ਧਾਰੀਵਾਲ ਦੇ ਨਿਵਾਸ ਵਿਖੇ ਪਹੁੰਚੇ ਨੇ ਔਰ ਉਹਨਾਂ ਨੂੰ ਵਧਾਈ ਦੇਣ ਲਈ ਇੱਥੇ ਔਰ ਉਹਨਾਂ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ ਨੇ। ਆਓ ਗੱਲ ਕਰਦੇ ਹਾਂ ਜੀ। ਧਾਰੀਵਾਲ ਸਾਹਿਬ, ਜਿਹੜਾ ਇਹ ਮੈਂਡੇਟ ਮਿਲਿਆ, ਇਹਦੇ ਲਈ ਕੀ ਕਹਿਣਾ ਚਾਹੋਗੇ?
ਔਰ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਹੈਗਾ ਕਿ ਇਹ ਜੋ ਕਾਰਪੋਰੇਸ਼ਨ ਦੀ ਇਲੈਕਸ਼ਨਸ ਹੋਈ ਹੈ, ਇਹਦੇ ਵਿੱਚ ਸਾਰੇ ਫਗਵਾੜਾ ਵਾਸੀ ਜਿਹੜੇ ਹੈਗੇ ਨੇ, ਆਪ ਦੇ ਜਿਹੜੇ 3 ਸਾਲ ਦਾ ਰੂਲ ਸੀ, ਉਹ ਤੋਂ ਬਹੁਤ ਜ਼ਿਆਦਾ ਅੱਕੇ ਸੀ, ਥੱਕੇ ਸੀਗੇ। ਇਸ ਕਰਕੇ ਉਹਨਾਂ ਨੇ ਜਿਹੜਾ ਪਹਿਲਾਂ ਹੀ ਪਤਾ ਸੀਗਾ ਕਿ ਉਹਨਾਂ ਨੇ ਆਪ ਸਰਕਾਰ ਦੇ ਖਿਲਾਫ ਜਿਹੜਾ ਮੈਂਡੇਟ ਦੇਣਾ ਹੈਗਾ। ਹਾਲਾਂਕਿ ਇਹਨਾਂ ਵੱਲੋਂ ਡਿਊਰਿੰਗ ਇਲੈਕਸ਼ਨ ਕਾਫੀ ਕੋਸ਼ਿਸ਼ ਕੀਤੀ ਗਈ ਕਿ ਕਾਂਗਰਸ ਪਾਰਟੀ ਦੇ ਜਿਹੜੇ ਕੈਂਡੀਡੇਟਸ ਉਹਨਾਂ ਨੂੰ ਡਿਸਟਰਬ ਕੀਤਾ ਜਾਵੇ। ਵਾਰਡ ਨੰਬਰ ਜਿਹੜੀ 43 ਸੀਗਾ, ਉਹ ਉਦਾਹਰਨ ਹੈਗੀ ਕਿ ਉਹਦੇ ਵਿੱਚ ਇੱਕ ਜਿਹੜਾ ਸ਼ਰੀਫ ਆਦਮੀ ਹੈਗੀ ਆ, ਉਹਨੂੰ ਘਰੋਂ ਚੱਕ ਕੇ ਉੱਤੇ ਪਰਚਾ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਸਾਰਿਆਂ ਦੀ ਕਾਂਗਰਸ ਪਾਰਟੀ ਦੀ ਇਕਜੁੱਟਤਾ ਕਰਕੇ ਜਿੱਥੇ ਅਜਿਹਾ ਕੋਈ ਇਨਸੀਡੈਂਟ ਨਹੀਂ ਹੋਇਆ, ਉੱਥੇ ਹੀ ਮੈਂ ਨਾਲ ਹੀ ਚਲੋ ਐਡਮਿਨਿਸਟ੍ਰੇਸ਼ਨ ਦਾ ਵੀ ਇਸ ਗੱਲੋਂ ਧੰਨਵਾਦ ਕਰਦਾ, ਖਾਸ ਕਰਕੇ ਐਸਡੀਐਮ ਸਾਹਿਬ ਦਾ ਅਤੇ ਪੁਲਿਸ ਡਿਪਾਰਟਮੈਂਟ ਦਾ ਵੀ, ਕਿ ਉਹਨਾਂ ਨੇ ਜਿਹੜਾ ਹੈਗਾ ਫਗਵਾੜੇ ਵਿੱਚ ਕਾਫੀ ਅੱਛੇ ਲੈਵਲ ਤੱਕ ਜਿਹੜੀ ਉਹਨਾਂ ਨੇ ਫ੍ਰੀ ਐਂਡ ਫੇਅਰ ਇਲੈਕਸ਼ਨਸ ਕਰਾਈ ਹੈਗੀ ਆ। ਜੋ ਵੀ ਐਡਮਿਨਿਸਟ੍ਰੇਸ਼ਨ ਦੇ ਧਿਆਨ ਵਿੱਚ ਲਿਆਂਦੀ ਗਈ ਪ੍ਰੋਬਲਮ, ਉਹਨਾਂ ਨੇ ਹੱਲ ਕਰਵਾਇਆ ਹੈਗਾ। ਪਰ ਇੱਕਾ ਦੁੱਕਾ ਘਟਨਾ ਜਿਹੜੀਆਂ ਇਲੈਕਸ਼ਨ ਦੇ ਵਿੱਚ ਐਡੇ ਮਹਾਕੁੰਭ ਦੇ ਵਿੱਚ ਹੋ ਜਾਂਦੀਆਂ ਹੈਗੀਆਂ, ਤਾਂ ਇਸ ਕਰਕੇ ਸਾਨੂੰ
ਤੇ ਸਰ, ਇਹ ਮੈਂਡੇਟ ਬਣਿਆ, 22 ਸੀਟਾਂ ਕਾਂਗਰਸ, ਤਿੰਨ ਅਲਾਇੰਸ ਦੀਆਂ 25 ਸੀਟਾਂ ਤੇ ਦੋ ਸਪਰਾ ਸਾਹਿਬ ਦਾ ਸਮਰਥਨ ਵੀ ਮਿਲਿਆ। ਤੇ ਮੈਂਡੇਟ ਬਣਨ ਤੋਂ ਬਾਅਦ ਇਹ ਪ੍ਰਕਿਰਿਆ ਕੀ ਹੈ? ਕਦੋਂ ਹਾਊਸ ਗਠਿਤ ਹੋਣਾ ਤੇ ਕਦੋਂ ਮੇਅਰ ਅਨਾਉਂਸ ਹੋਣਾ?
ਹਾਂ, ਕਿਉਂਕਿ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਇਹਨਾਂ ਦੇ ਨਾਮ ਹੁਣ ਚਲੇ ਜਾਣਗੇ, ਗਜ਼ਟ ਨੋਟੀਫਿਕੇਸ਼ਨ 'ਚ ਸਾਰਿਆਂ ਦੇ ਨਾਮ ਹੋਣੇ ਹੈਗੇ ਔਰ ਨਾਮ ਤੋਂ ਬਾਅਦ ਗਵਰਨਮੈਂਟ ਲੈਵਲ ਤੇ ਜਿਹੜੀ ਇਹਦੀ ਕੈਟਾਗਰਾਈਜੇਸ਼ਨ ਕਰਦੇ ਨੇ ਵੀ ਕਿੱਥੇ ਕਿਹੜੀ ਕੈਟਾਗਰੀ ਦਾ ਪ੍ਰਧਾਨ ਜਾਂ ਮੇਅਰ ਹੋਵੇਗਾ, ਔਰ ਉਸ ਤੋਂ ਬਾਅਦ ਜਿਹੜਾ ਹੈਗਾ ਮੀਟਿੰਗ ਜਿਹੜੀ ਕਾਲ ਕੀਤੀ ਜਾਊਗੀ ਡੀਸੀ ਸਾਹਿਬ ਵੱਲੋਂ, ਔਰ ਉਹ ਮੀਟਿੰਗ ਕਾਲ ਕਰਨ ਤੋਂ ਬਾਅਦ ਜਿਹੜਾ ਹੈਗਾ ਉਹਦੇ ਵਿੱਚ ਮੇਅਰ ਦੀ ਜਿਹੜੀ ਚੋਣ ਹੋ ਜਾਂਦੀ ਹੈਗੀ ਹੈ। ਤਾਂ ਮੈਂ ਸਾਡੇ ਪਾਰਟੀ 'ਚ ਇਹ ਇਕਜੁੱਟਤਾ ਹੈ ਕਿ ਮੇਅਰ ਕੋਈ ਵੀ ਬਣੇ, ਸਾਰਿਆਂ ਨੇ ਅਸੀਂ ਇੱਕ ਸਾਥ ਚੱਲਣਾ ਹੈਗਾ ਔਰ ਜੋ ਵੀ ਸਾਡੇ ਇਲੈਕਟਿਡ ਕੈਂਡੀਡੇਟਸ ਹੈਗੇ ਨੇ, ਉਹ ਬੈਠ ਕੇ ਸਲਾਹ ਕਰਨਗੇ ਕਿ ਕਿੰਨਾ ਨੇ ਕੈਂਡੀਡੇਟ ਨੂੰ, ਕਿਸ ਕੈਂਡੀਡੇਟ ਜਾਂ ਕਿਸ ਉਮੀਦਵਾਰ ਨੂੰ ਅਸੀਂ ਮੇਅਰ ਬਣਾਉਣਾ ਹੈਗਾ। ਤਾਂ ਮੈਂ ਆਪਣੇ ਵੱਲੋਂ ਅਤੇ ਸਮੂਹ ਸਾਡੀ ਫਗਵਾੜਾ ਕਾਂਗਰਸ ਵੱਲੋਂ ਸਾਰੇ ਹੀ ਫਗਵਾੜਾ ਵਾਸੀਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਵੱਡਾ ਪਿਆਰ ਦਿੱਤਾ ਹੈਗਾ ਔਰ ਨਾਲ ਹੀ ਸਾਡੀ ਰਿਸਪੌਂਸਿਬਿਲਟੀ ਵੀ ਵਧੀ ਹੈਗੀ ਹੈ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਔਰ ਸਾਰੇ ਅੱਜ ਮੀਟਿੰਗ ਦੇ ਵਿੱਚ ਵੀ ਡਿਸੀਜਨ ਕੀਤਾ ਹੈਗਾ ਕਿ ਅਸੀਂ ਆਮ ਫਗਵਾੜਾ ਵਾਸੀਆਂ ਦੀਆਂ ਜੋ ਵੀ ਮੁਸ਼ਕਲਾਂ ਹੈ ਜਾਂ ਡਿਮਾਂਡਸ ਹੈ ਜਾਂ ਉਹਨਾਂ ਦੀਆਂ ਜੋ ਵੀ ਇੱਛਾਵਾਂ ਹੈਗੀਆਂ, ਉਹ 'ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
ਇਹ ਨੇ ਧਾਰੀਵਾਲ ਸਾਹਿਬ ਨੇ ਔਰ ਅਸੀਂ ਦੇਖ ਸਕਦੇ ਹਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਊਂਗਾ, ਕਿਉਂਕਿ ਮੂੰਹ ਮਿੱਠਾ ਕਰਾ ਰਹੇ ਨੇ।
ਸਿੰਘ ਧਾਰੀਵਾਲ।
ਜਿੰਨੇ ਵੀ ਕੈਂਡੀਡੇਟ ਜਿੱਤੇ ਨੇ, ਉਹ ਅੱਜ ਧਾਰੀਵਾਲ ਸਾਹਿਬ ਕੋਲ ਪਹੁੰਚੇ ਨੇ। ਮੈਂ ਇਹੀ ਬੇਨਤੀ ਕਰੂੰਗਾ ਕਿ ਵਾਰੀ-ਵਾਰੀ ਸਾਰੇ ਕੈਂਡੀਡੇਟ ਜਿਹੜੇ ਆ, ਉਹ ਧਾਰੀਵਾਲ ਸਾਹਿਬ ਦਾ ਮੂੰਹ ਮਿੱਠਾ ਕਰਾ ਰਹੇ ਨੇ ਔਰ ਧਾਰੀਵਾਲ ਸਾਹਿਬ ਦਾ ਕਹਿਣਾ ਹੈ ਕਿ ਡੀਸੀ ਸਾਹਿਬ ਮੀਟਿੰਗ ਕਾਲ ਕਰਨਗੇ ਔਰ ਮੀਟਿੰਗ ਕਾਲ ਕਰਨ ਤੋਂ ਬਾਅਦ ਜਿਹੜਾ ਉਹ ਡਿਸਾਈਡ ਕੀਤਾ ਜਾਏਗਾ ਕਿ ਹਾਊਸ ਦੇ ਵਿੱਚ ਮੇਅਰ ਕਿਹੜੀ ਕੈਟਾਗਰੀ ਦਾ ਬਣਨਾ ਹੈ। ਔਰ ਜਲਦ ਹੀ ਜਿਹੜੀ ਹੈ ਕਾਂਗਰਸੀ ਜਿੰਨੇ ਵੀ ਜਿੱਤੇ ਨੇ Councillor, ਉਹਨਾਂ ਦੀ ਮੀਟਿੰਗ ਦੇ ਵਿੱਚ ਹੀ ਡਿਸਾਈਡ ਹੋਏਗਾ ਕੌਣ ਮੇਅਰ ਬਣੇਗਾ। ਔਰ ਫਗਵਾੜਾ ਵਾਸੀਆਂ ਦੀ ਹੁਣ ਅਗਲੀ ਉਤਸੁਕਤਾ ਇਹੀ ਹੈ ਕਿ ਮੇਅਰ ਕੌਣ ਬਣਨ ਜਾ ਰਿਹਾ ਔਰ ਲੋਕਾਂ ਦੇ ਕੰਮ ਜਿਹੜੇ ਆ ਇਹਨਾਂ ਨੇ ਕਰਨੇ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਫਗਵਾੜਾ ਦੇ ਯੰਗ ਕੈਂਡੀਡੇਟ ਔਰ ਹਦੀਆਬਾਦ ਦੇ ਵਿੱਚੋਂ ਜਿਹੜੇ ਕਿ ਦੋ ਧੁਰੰਧਰਾਂ ਨੂੰ ਇਹਨਾਂ ਨੇ ਮਾਤ ਦਿੱਤੀ ਹੈ ਔਰ ਇੱਕ ਪਾਸੇ ਲੋਕਾਂ ਦਾ ਪਿਆਰ ਤੇ ਦੂਸਰੇ ਪਾਸੇ ਰੁਪਈਆ, ਸਿਰਫ ਲੋਕਾਂ ਨੇ ਜਿਹੜਾ ਆਪਣਾ ਪਿਆਰ ਉਹ ਸਾਰੇ ਕੈਂਡੀਡੇਟਾਂ ਨੂੰ ਦਿੱਤਾ ਹੈ। ਔਰ ਇਹ ਗੱਲ ਵੀ ਫਗਵਾੜਾ ਵਾਸੀਆਂ ਨੇ ਨਕਾਰ ਦਿੱਤੀ ਹੈ ਕਿ ਰੁਪਈਏ ਦੇ ਨਾਲ ਇਲੈਕਸ਼ਨ ਨਹੀਂ ਜਿੱਤੇ ਜਾਂਦੇ ਔਰ ਜਿਹੜਾ ਲੋਕਾਂ ਦਾ ਕੰਮ ਕਰਦਾ ਹੈ, ਉਹ ਕੰਮ ਕਰਨ ਵਾਲਾ ਬੰਦਾ ਹੀ ਅੱਗੇ ਆਂਦਾ ਹੈ। ਤੇ ਕਾਂਗਰਸੀਆਂ ਦੇ ਵਿੱਚ ਤੁਸੀਂ ਉਤਸ਼ਾਹ ਦੇਖ ਰਹੇ ਹੋ, ਦੇਖੋ ਕਿ ਕਿਸ ਤਰ੍ਹਾਂ ਇਸ ਵੇਲੇ ਧਾਰੀਵਾਲ ਸਾਹਿਬ ਦੇ ਨਿਵਾਸ ਦੇ ਉੱਤੇ ਸਾਰੇ ਹੀ ਜਿੱਤੇ ਹੋਏ ਜਿਹੜੇ Councillor ਨੇ, ਉਹ ਇੱਥੇ ਪਹੁੰਚੇ ਹੋਏ ਨੇ ਤੇ ਜਲਦ ਹੀ ਜਿਹੜੀ ਆ ਇਸ ਚੀਜ਼ ਦੀ ਅਨਾਉਂਸਮੈਂਟ ਹੋਣ ਜਾ ਰਹੀ ਹੈ। ਅਗਲੀ ਉਤਸੁਕਤਾ ਜਿਹੜੀ ਸਿਰਫ ਔਰ ਸਿਰਫ ਮੇਅਰ ਦੀ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera TV, Phagwara.